ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ Fakiri Rang ਚੈਨਲ। ਇੱਕ ਵਾਰੀ ਫਿਰ ਹਾਜ਼ਰ ਹਾਂ ਆਪ ਦੀ ਖਿਦਮਤ ਦੇ ਵਿੱਚ ਅੱਜ ਦਾ ਇਹ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪ ਜੀ ਨਾਲ ਗੱਲ ਸਾਂਝੀ ਕਰਾਂਗਾ ਕਿ ਜਿਸ ਵਕਤ ਅਸੀਂ ਬੰਦਗੀ ਕਰਦੇ ਹਾਂ, ਇਬਾਦਤ ਕਰਦੇ ਹਾਂ, ਤੇ ਸਾਡਾ ਜਿਹੜਾ ਧਿਆਨ ਹੈ ਉਹ ਕਈ ਵਾਰ ਨਹੀਂ ਟਿਕਦਾ। ਉਹ ਜਿਹੜਾ ਧਿਆਨ ਨਾ ਟਿਕਣ ਦਾ ਕਾਰਨ ਉਹ ਆਪਾਂ ਨੂੰ ਸਮਝ ਲੱਗ ਜਾਂਦਾ ਕਿ ਇਸ ਕਾਰਨ ਕਰਕੇ ਸਾਡਾ ਧਿਆਨ ਨਹੀਂ ਟਿਕਦਾ। ਕੁਝ ਵਿਚਾਰ ਆ ਰਹੇ ਨੇ ਦਿਮਾਗ ਦੇ ਵਿੱਚ, ਕੁਝ ਘਰ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਜਾਂ ਦਿਨ ਦਾ ਕੀਤਾ ਹੋਇਆ ਕੋਈ ਕਾਰਜ ਆ ਰਿਹਾ ਹੈ, ਜਾਂ ਕਿਸੇ ਦੇ ਨਾਲ ਕੋਈ ਬਹਿਸ ਹੋ ਗਈ ਉਹ ਮੂਹਰੇ ਆਈ ਜਾਂਦੀ, ਜਾਂ ਕੁਝ ਹੋਰ ਮਸਲਾ ਬਣ ਗਿਆ ਉਹ ਮੂਹਰੇ ਆ ਰਿਹਾ। ਇਹਨਾਂ ਕਾਰਨਾਂ ਕਰਕੇ ਸਾਡਾ ਧਿਆਨ ਕਈ ਵਾਰੀ ਜਿਹੜਾ ਨਹੀਂ ਟਿਕਦਾ। ਪਰ ਫਿਰ ਧਿਆਨ ਨੂੰ ਟਿਕਾਉਣਾ ਕਿਵੇਂ ਹੈ? ਜਿਹੜਾ ਸੂਫੀ ਨੁਕਤਾ ਹੈ, ਸੂਫੀਜ਼ਮ ਦਾ ਨੁਕਤਾ, ਕਿ ਸੂਫੀਜ਼ਮ ਦੇ ਜੋ ਬਜ਼ੁਰਗ ਹੋਏ ਨੇ, ਜੋ ਫਕੀਰ ਹੋਏ ਨੇ, ਉਹਨਾਂ ਨੇ ਕਿਸ ਤਰ੍ਹਾਂ ਆਪਣੇ ਧਿਆਨ ਨੂੰ ਟਿਕਾਇਆ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀ ਇਬਾਦਤ ਕੀਤੀ ਜਿਹਦੇ ਨਾਲ ਉਹਨਾਂ ਦਾ ਧਿਆਨ ਟਿਕਿਆ, ਉਹਦੇ ਬਾਰੇ ਅੱਜ ਦੇ ਇਸ ਪੈਗਾਮ ਦੇ ਵਿੱਚ ਆਪ ਜੀ ਦੇ ਨਾਲ ਗੱਲ ਸਾਂਝੀ ਕਰਾਂਗਾ। ਸੋ ਆਓ ਅੱਜ ਦਾ ਪੈਗਾਮ ਆਪਾਂ ਸ਼ੁਰੂ ਕਰੀਏ ਉਸ ਖੁਦਾ ਦੇ ਨਾਂ ਤੇ ਜੋ ਹਰ ਇੱਕ ਤੇ ਮਿਹਰਬਾਨ ਔਰ ਨਿਗਹਿਬਾਨ ਹੈ। ਜਦੋਂ ਆਪਾਂ ਇਬਾਦਤ ਤੇ ਬਹਿਣਾ ਤੇ ਧਿਆਨ ਨਹੀਂ ਟਿਕਦਾ, ਉਸ ਵਕਤ ਆਪਾਂ ਕੀ ਕਰਨਾ ਕਿ ਜਿਹੜਾ ਕੋਈ ਵੀ ਤੁਸੀਂ ਜ਼ਿਕਰ ਕਰਦੇ ਆ, ਉਸ ਜ਼ਿਕਰ ਨੂੰ ਪਹਿਲੇ ਬੋਲ ਬੋਲ ਕੇ ਕਰਨਾ, ਉਹਨੂੰ ਬੋਲ ਬੋਲ ਕੇ ਕਰਨਾ, ਪਹਿਲੇ ਬੋਲ ਬੋਲ ਕੇ। ਜਦੋਂ ਬੋਲ ਬੋਲ ਕੇ ਕਰਾਂਗੇ ਤੇ ਉਸ ਵਕਤ ਬਹੁਤ ਘੱਟ ਚਾਂਸ ਹੁੰਦੇ ਨੇ ਕਿ ਸਾਡੇ ਦਿਮਾਗ ਦੇ ਵਿੱਚ ਕੋਈ ਗੱਲ ਆਵੇ। ਉਹਨੂੰ ਬੋਲ ਬੋਲ ਕੇ ਕਰਨਾ, ਬੋਲ ਬੋਲ ਕੇ ਕਰਕੇ ਹੌਲੀ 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 ਆਪਣੇ ਆਪ ਹੀ ਜਦੋਂ ਉਹਨੇ ਰਸ ਛੱਡਣਾ ਸ਼ੁਰੂ ਕੀਤਾ ਤੇ ਸਾਡੀ ਜ਼ੁਬਾਨ ਬੰਦ ਹੋ ਜਾਣੀ। ਜਦੋਂ ਜ਼ੁਬਾਨ ਬੰਦ ਹੋ ਗਈ ਫਿਰ ਉਹ ਅੰਦਰ ਚੱਲਣ ਲੱਗ ਪੈਂਦਾ। ਜਦੋਂ ਅੰਦਰ ਚੱਲਣ ਲੱਗ ਪਿਆ, ਉਸ ਤੋਂ ਬਾਅਦ ਉਹਨੂੰ ਸਾਹਾਂ ਦੇ ਨਾਲ ਲੈ ਕੇ ਆਉਣਾ। ਸਾਹਾਂ ਦੇ ਨਾਲ ਕਿੱਦਾਂ ਲੈ ਕੇ ਆਉਣਾ ਕਿ ਇੱਕ ਸਾਹ ਦੇ ਨਾਲ ਅੱਧਾ, ਦੂਜੇ ਸਾਹ ਦੇ ਨਾਲ ਫਿਰ। ਜੋ ਸਾਹ ਭਰਿਆ ਤੇ ਉਦੋਂ ਆਪਾਂ ਉਸ ਚੀਜ਼ ਨੂੰ ਪੜ੍ਹਨਾ, ਜਦੋਂ ਸਾਹ ਛੱਡਿਆ ਉਦੋਂ ਪੜ੍ਹਨਾ। ਸਾਹ ਭਰਨਾ ਤੇ ਸਾਹ ਛੱਡਣ ਦੇ ਨਾਲ ਜਿਹੜਾ ਜ਼ਿਕਰ ਹੈ ਉਹ ਕੋਈ ਛੋਟਾ ਜ਼ਿਕਰ, ਕੋਈ ਆਪਾਂ ਵਜ਼ੀਫਾ ਕਰਨਾ ਉਹ ਕਰਨਾ, ਤੇ ਬਾਕੀ ਜਿਹੜੇ ਜ਼ਿਕਰ ਨੇ ਉਹ ਉੱਚੀ ਉੱਚੀ ਬੋਲ ਕੇ ਕਰਨੇ। ਮੁਰਸ਼ਿਦ ਪਾਕ ਦੀ ਇਜਾਜ਼ਤ ਲੈ ਕੇ ਉਹਨਾਂ ਨੂੰ ਦੱਸਣਾ ਕਿ ਆਹ ਮਸਲਾ ਹੈ। ਬਹੁਤ ਸਾਰੇ ਦੋਸਤ ਐਸੇ ਇੱਦਾਂ ਕਰਦੇ ਨੇ ਕਿ ਜਦੋਂ ਉਹਨਾਂ ਨੂੰ ਕੋਈ ਮਸਲਾ ਬਣਦਾ ਕਿ ਧਿਆਨ ਕਰਦੇ ਹਾਂ ਆਪਾਂ, ਧਿਆਨ ਟਿਕਦਾ ਨਹੀਂ, ਇਬਾਦਤ ਕਰਦੇ ਹਾਂ ਮਨ ਨਹੀਂ ਲੱਗਦਾ, ਧਿਆਨ ਜਿਹੜਾ ਹੈ ਉਹ ਭਟਕਦਾ ਰਹਿੰਦਾ ਹੈ, ਬੁਰੀਆਂ ਚੀਜ਼ਾਂ ਦੇਖਣ ਨੂੰ ਦਿਲ ਕਰਦਾ, ਬਾਹਰ ਧਿਆਨ ਜਾਂਦਾ ਅਤੇ ਮਨ ਰੋਕਣ ਤੋਂ ਬਾਅਦ ਵੀ ਫਿਰ ਧਿਆਨ ਉੱਧਰ ਨੂੰ ਜਾਂਦਾ। ਅਤੇ ਇਸ ਕਾਰਨ ਦੇ ਜਿਹੜੇ ਇਹ ਕਈ ਵਾਰੀ ਆਪਾਂ ਆਪਣੇ ਮੁਰਸ਼ਿਦ ਪਾਕ ਤੋਂ ਸੰਗਦੇ ਰਹਿੰਦੇ ਜਾਂ ਸ਼ਰਮ ਕਰਕੇ ਆਪਾਂ ਦੱਸਦੇ ਨਹੀਂ ਕਿ ਸਾਡੇ ਮਨ ਦੇ ਵਿੱਚ ਵਿਚਾਰ ਕਿਹੜੇ ਆ ਰਹੇ ਨੇ। ਮੁਰਸ਼ਿਦ ਪਾਕ ਇੱਕ ਆਪਣੇ ਉਹ ਟੀਚਰ ਨੇ ਜਿਨ੍ਹਾਂ ਨੂੰ ਆਪਾਂ ਕੋਈ ਵੀ ਆਪਣੀ ਜਿਹੜੀ ਪ੍ਰੋਬਲਮ ਹੈ ਉਹ ਦੱਸਣੀ ਹੈ, ਉਹਨਾਂ ਨੇ ਹੱਲ ਕਰਨਾ।
ਤੁਸੀਂ ਦੱਸੋਗੇ ਕਿ ਸਾਡੇ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਆ ਰਹੇ ਨੇ, ਤੇ ਉਹਨਾਂ ਨੇ 1 ਮਿੰਟ ਦੇ ਵਿੱਚ ਹੱਲ ਕਰਕੇ ਦੱਸ ਦੇਣਾ ਵੀ ਆਹ ਚੀਜ਼ ਨੂੰ ਇੱਦਾਂ ਕਰੋ ਤੇ ਇਹ ਵਿਚਾਰ ਠੀਕ ਹੋ ਜਾਣਗੇ। ਇਹ ਖੁਦ ਮੇਰੇ ਨਾਲ ਇੱਦਾਂ ਹੋਇਆ ਤੇ ਹੁੰਦਾ ਸੀ ਜਦੋਂ ਪਹਿਲਾਂ ਪਹਿਲਾਂ ਕਰਦੇ ਹੁੰਦੇ ਸੀਗੇ ਕਿ ਬਾਅਦ ਵਿੱਚ ਫਿਰ ਜੇ ਹੁਣ ਵੀ ਜੇ ਕਿਤੇ ਇੱਦਾਂ ਦੀ ਕੋਈ ਪ੍ਰੋਬਲਮ ਆਵੇ, ਮੁਰਸ਼ਿਦ ਪਾਕ ਨਾਲ ਗੱਲ ਕਰੀਦੀ ਹੈ ਤੇ ਉਹ ਦੱਸ ਦਿੰਦੇ ਹੱਲ ਕਿ ਇੱਦਾਂ ਕਰ ਲਓ, ਇੱਦਾਂ ਕਰ ਲਓ। ਤੋ ਇਸ ਕਰਕੇ ਜਿਹੜੀ ਇਬਾਦਤ ਹੈ ਉਹਦਾ ਨਾਗਾ ਨਹੀਂ ਪੈਣਾ ਚਾਹੀਦਾ। ਤੁਰਦੇ ਫਿਰਦੇ ਕਰ ਲਓ, ਥੋੜ੍ਹੀ ਕਰ ਲਓ, ਬਹਿ ਕੇ ਕਰ ਲਓ, ਕਿਸੇ ਵਕਤ ਕਰ ਲਓ, ਬਸ ਹਰ ਆਪਣੇ ਮਨ ਨੂੰ ਹਰ ਵਕਤ ਜੋੜ ਕੇ ਰੱਖਣਾ। ਹਾਂ, ਜਦੋਂ ਅਸੀਂ ਸਫ਼ਰ 'ਚ ਹਾਂ ਉਸ ਵਕਤ ਅਸੀਂ ਫਰੀ ਹੁੰਦੇ ਹਾਂ। ਬਹੁਤ ਸਾਰੇ ਦੋਸਤ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਜੇ ਕੋਈ ਸਫ਼ਰ ਕਰਦਾ ਤਾਂ ਫੋਨ 'ਤੇ ਲੱਗਾ, ਪਰ ਨਹੀਂ, ਜਦੋਂ ਸਫ਼ਰ 'ਤੇ ਹਾਂ ਉਦੋਂ ਅੱਖਾਂ ਬੰਦ ਕਰਕੇ ਬਾਹਰਲੀਆਂ ਚੀਜ਼ਾਂ ਦੇਖਣ ਦੀ ਬਜਾਏ ਅੰਦਰੋਂ ਦੇਖੋ। ਜਿੰਨਾ ਬਾਹਰੋਂ ਟੁੱਟਾਂਗੇ, ਅੰਦਰ ਨੂੰ ਤੁਰਾਂਗੇ, ਓਨਾ ਹੀ ਸਾਡਾ ਜਿਹੜਾ ਰਸ ਬਣੇਗਾ। ਅਸੀਂ ਕੀ ਕਰਦੇ ਹਾਂ, ਅਸੀਂ ਬਾਹਰ ਜ਼ਿਆਦਾ ਦੇਖਦੇ ਹਾਂ, ਅੰਦਰ ਨਹੀਂ ਦੇਖਦੇ। ਅੰਦਰ ਦੇਖਿਆ ਜਿਹੜੀ ਉਹ ਸਾਡੀ ਜਿਹੜੀ ਗੱਲ ਹੈ ਉਹ ਬਣਨੀ ਹੈ। ਸੋ ਇਸ ਕਰਕੇ ਜਿੰਨਾ ਅਸੀਂ ਧਿਆਨ ਨੂੰ ਟਿਕਾਉਣਾ ਕੋਸ਼ਿਸ਼ ਕਰਿਆ ਕਰੋ, ਇੱਕ ਦਿਨ ਦੇ ਵਿੱਚ ਆਪਾਂ ਇਹ 15-20 ਮਿੰਟ ਜਾਂ ਅੱਧਾ ਘੰਟਾ ਬੈਠ ਕੇ ਆਪਣੇ ਮਨ ਨੂੰ ਸਿਰਫ ਸ਼ਾਂਤ ਕਰਨ ਦੀ ਕੋਸ਼ਿਸ਼ ਕਰੀਏ। ਬਹਿਣਾ ਹੈ, ਕੋਈ ਕਲਮਾ ਨਹੀਂ, ਕੋਈ ਬੰਦਗੀ ਨਹੀਂ, ਕੁਛ ਨਹੀਂ ਕਰਨਾ, ਸਿਰਫ ਸ਼ਾਂਤ ਬਹਿ ਕੇ ਆਪਣੇ ਮਨ ਨੂੰ ਟਿਕਾਉਣਾ। ਉਹਦੇ ਵਿੱਚ ਆਪਾਂ ਆਪਣੇ ਸਾਹਾਂ ਨੂੰ ਦੇਖ ਸਕਦੇ ਹਾਂ, ਸਾਹ ਆ ਗਿਆ, ਸਾਹ ਚਲਾ ਗਿਆ, ਸਾਹ ਆ ਗਿਆ, ਸਾਹ ਚਲਾ ਗਿਆ। ਇਸ ਚੀਜ਼ ਨੂੰ ਆਪਾਂ ਦੇਖ ਸਕਦੇ ਹਾਂ, ਆਪਣੇ ਮਨ ਨੂੰ ਸ਼ਾਂਤ ਕਰਨਾ, ਆਪਣੇ ਮਨ ਨੂੰ ਟਿਕਾਉਣਾ। ਇਸ ਤਰ੍ਹਾਂ ਦੇ ਜਿਹੜੇ ਨੁਕਤੇ ਆਪਾਂ ਨੂੰ ਕਰਨੇ, ਫਕੀਰੀ ਨੁਕਤੇ, ਜਿਹੜੀਆਂ ਜੀਵਨੀਆਂ ਆ ਫਕੀਰਾਂ ਦੀਆਂ, ਜਦੋਂ ਆਪਾਂ ਜਿੰਨੀਆਂ ਵੀਡੀਓ ਆਪਣੇ ਚੈਨਲ 'ਤੇ ਬਹੁਤ ਸਾਰੇ ਪਲੇਲਿਸਟ ਬਣੀ ਹੋਈ ਨੇ, ਸਖੀ ਸਰਵ ਲੱਖ ਦਾਤਾ ਪੀਰ ਮੀਰਾਂ ਗੌਸ ਪਾਕ ਸਰਕਾਰ ਅਤੇ ਹੋਰ ਬਹੁਤ ਸਾਰੇ ਕਿੱਸੇ ਨੇ, ਉਹਨਾਂ ਨੂੰ ਜਿਹੜੀ ਆਪਣੀ ਜੀਵਨੀ ਸੁਣਨੀ ਸ਼ੁਰੂ ਕਰੋ। ਰੋਜ਼ ਇੱਕ ਸੁਣ ਲਈ, ਰੋਜ਼ ਦੂਜੀ ਸੁਣ ਲਈ, ਇੱਦਾਂ ਕਰਕੇ ਆਪਾਂ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੇ ਜੀਵਨ 'ਚੋਂ ਆਪਾਂ ਰਸ ਲੈ ਕੇ ਅਤੇ ਆਪਣਾ ਜਿਹੜਾ ਕੰਮ ਹੈ ਉਹ ਆਪਾਂ ਅੱਗੇ ਤੋਰਨਾ ਕਿ ਇਹਨਾਂ ਨੇ ਕੀ ਕੀਤਾ, ਅਸੀਂ ਕੀ ਕਰਨਾ। ਸੋ ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਧਿਆਨ ਦੇਣਾ, ਤੋੜਨਾ ਆਪਣੇ ਆਪ ਨੂੰ ਬਾਹਰੋਂ। ਜਿਹੜਾ ਬਾਹਰੋਂ ਆਪਣੇ ਆਪ ਨੂੰ ਤੋੜਾਂਗੇ ਅੰਦਰ ਜਾਵਾਂਗੇ, ਜੇ ਬਾਹਰੋਂ ਆਪਣੇ ਆਪ ਨੂੰ ਨਹੀਂ ਤੋੜਿਆ ਫਿਰ ਅਸੀਂ ਅੰਦਰ ਨਹੀਂ ਜਾ ਸਕਦੇ। ਬਾਹਰਲੀਆਂ ਚੀਜ਼ਾਂ ਦੇਖਣੀਆਂ ਘੱਟ ਅਤੇ ਅੰਦਰੋਂ ਦੇਖਣਾ ਜ਼ਿਆਦਾ। ਧਿਆਨ ਨੂੰ ਟਿਕਾਉਣਾ, ਇੱਕ ਧਿਆਨ ਨੂੰ ਟਿਕਾਵਾਂਗੇ ਸਾਡਾ ਪ੍ਰਕਾਸ਼ ਬਣੇਗਾ, ਪ੍ਰਕਾਸ਼ ਬਣੇਗਾ ਤਾਂ ਸਾਨੂੰ ਇੱਕ ਨਿੱਕਾ ਜਿਹਾ ਪੁਆਇੰਟ ਦਿਸੇਗਾ, ਨਿੱਕਾ ਜਿਹਾ ਪੁਆਇੰਟ ਦਿਸੇਗਾ। ਉਸ ਪੁਆਇੰਟ ਨੂੰ ਫੜ ਕੇ ਅਸੀਂ ਉਸ ਪੁਆਇੰਟ 'ਤੇ ਧਿਆਨ ਟਿਕਾਵਾਂਗੇ ਅਤੇ ਉਸ ਪੁਆਇੰਟ ਦੇ ਨਾਲ ਸਾਡਾ ਅੰਦਰ ਜਿਹੜਾ ਰਸ ਖੁੱਲ੍ਹ ਜਾਣਾ। ਬਿਨਾਂ ਮੁਰਸ਼ਿਦ ਤੋਂ, ਬਿਨਾਂ ਕਿਸੇ ਦੀ ਗਾਈਡਲਾਈਨ ਤੋਂ ਇਹ ਚੀਜ਼ ਨਹੀਂ ਹੁੰਦੀ। ਪਰ ਇੱਦਾਂ ਵੀ ਹੈ ਨਹੀਂ ਕਿ ਨਹੀਂ ਹੁੰਦੀ, ਹੁੰਦੀ ਜ਼ਰੂਰ ਹੈ, ਵਕਤ ਲੱਗ ਜਾਂਦਾ, ਕਿਉਂਕਿ ਮਨ ਨੂੰ ਤੋੜਨਾ, ਜਿੰਨਾ ਜ਼ਿਆਦਾ ਸਾਡਾ ਧਿਆਨ ਖਿਲਰਿਆ ਹੋਇਆ ਹੈ ਉਨਾ ਹੀ ਸਾਨੂੰ ਸਮਾਂ ਵੱਧ ਲੱਗੇਗਾ। ਜਿੰਨਾ ਸਾਡਾ ਧਿਆਨ ਸ਼ਾਂਤ ਹੈ, ਮਨ ਚਿੱਤ ਸ਼ਾਂਤ ਹੈ, ਅਸੀਂ ਇਕਾਗਰ ਜਲਦੀ ਕਰਦੇ ਹਾਂ, ਓਨਾ ਸਾਡਾ ਇਹ ਕੰਮ ਜਲਦੀ ਹੋਊਗਾ। ਕਲਮੇ ਨੂੰ ਫੜਨਾ, ਕਲਮੇ 'ਚੋਂ ਰਸ ਲੈਣਾ, ਇਹ ਪੁੱਠਾ ਇੱਕ ਰਾਹ ਹੈ। ਦੁਨੀਆਂਦਾਰੀ ਬਾਹਰ ਨੂੰ ਚੱਲਦੀ ਹੈ, ਫਕੀਰ ਅੰਦਰ ਨੂੰ ਚੱਲਦੇ ਨੇ। ਤੋ ਅੰਦਰਲੇ ਰਸ ਨੂੰ ਲੈਣ ਦੇ ਲਈ ਇਹ ਚੀਜ਼ ਦੇ ਉੱਤੇ ਚੱਲਣਾ ਪੈਂਦਾ। ਤੋ ਆਪਣੇ ਮੁਰਸ਼ਿਦ ਪਾਕ ਦੇ ਨਾਲ ਗੱਲਬਾਤ ਕਰਕੇ ਆਪਾਂ ਜਿਹੜਾ ਰੋਜ਼ ਜ਼ਿਕਰ 'ਤੇ ਬਹਿਣਾ, ਬਹਿ ਕੇ ਉਹਦੇ ਵਿੱਚ ਰੋਜ਼ ਕੁਛ ਨਾ ਕੁਛ ਲੈਣਾ। ਬਹੁਤ ਸਾਰੇ ਦੋਸਤ ਐਸੇ ਨੇ ਜਿਹੜੇ ਕੀ ਕਰਦੇ, ਬੈਠੇ ਜ਼ਿਕਰ ਕੀਤਾ, 10 ਤਸਬੀਹਾਂ, 15 ਤਸਬੀਹਾਂ ਜਿੰਨੀਆਂ ਕਰ ਲਈਆਂ, ਉੱਠ ਖੜ੍ਹੇ। ਜ਼ਿਕਰ ਕਰਕੇ ਉੱਠਣਾ ਉਹ ਇੱਕ ਅਲੱਗ ਗੱਲ ਹੈ। ਸ਼ਰਤ ਇਹ ਹੁੰਦੀ ਹੈ ਕਿ ਜਿੰਨਾ ਚਿਰ ਜ਼ਿਕਰ ਕੀਤਾ ਉਨਾ ਚਿਰ ਆਪਾਂ ਬਹਿ ਕੇ ਧਿਆਨ ਕਰਨਾ। ਪਹਿਲਾਂ ਜ਼ਿਕਰ ਕਰੋ, ਬਾਅਦ ਵਿੱਚ ਉਸ ਜ਼ਿਕਰ ਦੇ ਜੋ ਕੀਤਾ ਬਹਿ ਕੇ ਉਹਦੇ ਬਾਅਦ ਦੁਆ ਕਰੋ, ਮਾਲਕ ਨੂੰ ਯਾਦ ਕਰੋ ਅਤੇ ਜ਼ਿਕਰ ਦੇ ਵਿੱਚ ਬੈਠੋ, ਤਸੱਬਰ ਦੇ ਵਿੱਚ ਬੈਠੋ। ਜਾਂ ਆਪਣੇ ਆਪ ਨੂੰ ਰੋਜ਼ ਆਪਾਂ ਆਪਣੇ ਜ਼ਿਕਰ ਨੂੰ ਕਹਾਂਗੇ 20 ਮਿੰਟ ਜ਼ਿਕਰ ਕਰਨਾ ਅਤੇ 20 ਮਿੰਟ ਸਬਰ ਕਰਨਾ, 5-10 ਮਿੰਟ ਬਾਅਦ ਗੱਲਾਂ ਕਰਨੀਆਂ, 40-50 ਮਿੰਟ ਦਾ ਇਹ ਜਿਹੜਾ ਰੋਜ਼ ਦਾ ਕੰਮ ਆਪਾਂ ਕਰੀਏ, ਫਿਰ ਉਹ ਜਿਹੜਾ ਸਾਡਾ ਜ਼ਿਕਰ ਹੈ ਉਹ ਫੁੱਲਦਾ, ਸਾਡਾ ਜ਼ਿਕਰ ਵੱਧਦਾ। ਹੁਣ ਜੇ ਆਪਾਂ ਕਹੀਏ ਕਿ ਅਸੀਂ ਇੱਕ ਦਰਖਤ ਘਰੇ ਆਪਣੇ ਇੱਕ ਪੌਦਾ ਲਾ ਦਿੱਤਾ, ਉਹਨੂੰ ਧੁੱਪ ਮਿਲੀ ਜਾਂਦੀ ਆ, ਪਾਣੀ ਨਹੀਂ ਪਾਉਂਦੇ, ਅਤੇ ਉਹ ਫਿਰ ਵੀ ਨਹੀਂ ਵਧਣਾ। ਜਦੋਂ ਉਹਨੂੰ ਧੁੱਪ ਵੀ ਮਿਲੂਗੀ, ਹਵਾ ਵੀ ਮਿਲੂਗੀ, ਪਾਣੀ ਵੀ ਪਾਇਆ ਜੜ੍ਹਾਂ 'ਚ, ਫਿਰ ਵਧਣਾ। ਇਸ ਤਰ੍ਹਾਂ ਅਸੀਂ ਜ਼ਿਕਰ ਵੀ ਕਰਦੇ ਹਾਂ, ਜ਼ਿਕਰ ਦੇ ਨਾਲ ਤਸੱਬਰ ਕਰਨਾ ਜ਼ਰੂਰੀ ਹੈ। ਤਸੱਬਰ ਦੇ ਨਾਲ ਫਿਰ ਸਾਨੂੰ ਮਾਲਕ ਨਾਲ ਗੱਲਾਂ, ਦਿਲ ਦੀਆਂ ਗੱਲਾਂ ਕਰਨੀਆਂ ਜ਼ਰੂਰੀ ਨੇ। ਜਦੋਂ ਦਿਲ ਦੀਆਂ ਗੱਲਾਂ ਕਰਦੇ ਹਾਂ ਆਪਾਂ ਉਸ ਮੁਕਾਮ ਤੱਕ ਪਹੁੰਚਦੇ ਹਾਂ, ਫਿਰ ਸਾਨੂੰ ਜਾ ਕੇ ਇਹ ਚੀਜ਼ਾਂ ਹਾਸਲ ਹੁੰਦੀਆਂ। ਨਹੀਂ ਤੇ ਇਹ ਆਪਾਂ ਅੱਧੀ ਅਧੂਰੀ ਜਿਹੜੀ ਕਰੀ ਜਾਂਦੇ, ਕੋਈ ਜ਼ਿਕਰ ਕਰੀ ਜਾਂਦੇ, ਕਰੀ ਜਾਂਦੇ, ਕਰੀ ਜਾਂਦੇ, ਉਸ ਜ਼ਿਕਰ ਦੇ ਨਾਲ ਸਾਨੂੰ ਸਾਡੇ ਅੰਦਰ ਇੱਕ ਰੂਹ ਨੂੰ ਤਾਕਤ ਮਿਲਦੀ ਹੈ, ਪਰ ਰੂਹ ਦੇ ਵਿੱਚ ਅਸੀਂ ਚੜ੍ਹਦੇ ਨਹੀਂ, ਸੁਰਤੀ 'ਤੇ ਨਹੀਂ ਚੜ੍ਹਦੇ। ਸੁਰਤੀ ਦੇ ਵਿੱਚ ਚੜ੍ਹਨ ਦੇ ਲਈ ਸਾਨੂੰ ਰੋਜ਼ ਸਬਰ, ਜ਼ਿਕਰ ਅਤੇ ਨਾਲ ਗੱਲਾਂ, ਇਹ ਤਿੰਨ ਚੀਜ਼ਾਂ ਆਪਾਂ ਜਿਹੜੀਆਂ ਕਰਨੀਆਂ ਸ਼ੁਰੂ ਕਰੀਏ ਤਾਂ ਫਿਰ ਮਾਲਕ ਸਾਨੂੰ ਜਿਹੜਾ ਉਹ ਆਪਣੇ ਘਰ ਦੇ ਵਿੱਚ ਰਾਹ ਦਿੰਦਾ। ਤੋ ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਆਪਣਾ ਜਿਹੜਾ ਇਹ ਆਪਾਂ ਕਈ ਵਾਰੀ ਹੁੰਦਾ ਕਿ ਛੋਟੀ ਛੋਟੀਆਂ ਗੱਲਾਂ ਲਈ ਪਰੇਸ਼ਾਨ ਹੋ ਜਾਂਦੇ ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਲਈ ਆਪਾਂ ਇਹ ਆਪਣੇ ਦਿਲ 'ਤੇ ਲਾ ਲੈਂਦੇ ਹਾਂ। ਇਹ ਨਿੱਕੀਆਂ ਨਿੱਕੀਆਂ ਗੱਲਾਂ, ਛੋਟੀਆਂ ਛੋਟੀਆਂ ਗੱਲਾਂ ਨੂੰ ਛੱਡ ਕੇ ਮਾਲਕ ਦੇ ਨਾਲ ਇਸ਼ਕ ਦੀਆਂ ਗੱਲਾਂ ਕਰੋ। ਕੰਮ ਹੋ ਗਿਆ ਤੇ ਬਹੁਤ ਵਧੀਆ, ਨਹੀਂ ਹੋਇਆ ਉਹਦੀ ਮਰਜ਼ੀ। ਕਿਸੇ ਵੀ ਕੰਮ ਨੂੰ ਘਰੋਂ ਨਿਕਲ ਗਏ, ਕਰ ਦਿੱਤਾ ਮਾਲਕ ਨੇ ਤੇ ਬਹੁਤ ਵਧੀਆ ਗੱਲ ਹੈ, ਨਹੀਂ ਹੋਇਆ ਉਹਦੀ ਮੌਜ ਹੈ। ਸੋ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਕਰੀਏ ਤੇ ਮਾਲਕ ਆਪਾਂ ਨਜ਼ਰ ਕਰਮ ਕਰਦਾ। ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ, ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।